ਆ ਸ਼ਹਿਰ ਦੇ ਵਿੱਚ ਬਣਾਉਣਾ ਤਾਂ ਰਾਵਣ ਦਾ ਪੁਤਲਾ ਸੀ, ਪਰ ਬਣਾ ਕੁਝ ਹੋਰ ਹੀ ਦਿੱਤਾ, ਜਿਸ ਤੋਂ ਬਾਅਦ ਲੋਕ ਦੇਖ ਕੇ ਹੈਰਾਨ ਹੋ ਗਏ ਤੇ ਇਸ ਦੀ ਉਚਾਈ ਵੀ ਸੱਠ ਤੋਂ ਸੱਤਰ ਫੁੱਟ ਦੱਸੀ ਜਾ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਤੁਸੀਂ ਹਰ ਸਾਲ ਦੁਸ਼ਹਿਰੇ ਦੇ ਉੱਤੇ ਰਾਵਣ ਦੇ ਪੁਤਲੇ ਨੂੰ ਦਹਨ ਕਰਦੇ ਤਾਂ ਅਨੇਕਾਂ ਵਾਰ ਦੇਖਿਆ ਤੇ ਸੁਣਿਆ ਵੀ ਜ਼ਰੂਰ ਹੋਵੇਗਾ, ਪਰ ਬਠਿੰਡਾ ਦੇ ਵਿੱਚ ਕਾਰੀਗਰਾਂ ਦੇ ਵੱਲੋਂ ਇੱਕ ਅਨੋਖੇ ਢੰਗ ਦਾ ਪੁਤਲਾ ਬਣਾਇਆ ਗਿਆ। ਇਸ ਪੁਤਲੇ ਨੂੰ ਬਣਾ ਕੇ ਉਹਨਾਂ ਦੇ ਵੱਲੋਂ ਇੱਕ ਮੈਸੇਜ ਵੀ ਦਿੱਤਾ ਗਿਆ, ਕਿਉਂਕਿ ਲਗਾਤਾਰ ਪੰਜਾਬ ਦੇ ਵਿੱਚ ਚਿੱਟੇ ਦੇ ਨਸ਼ੇ ਕਰਕੇ ਨੌਜਵਾਨ ਪੀੜ੍ਹੀ ਲਗਾਤਾਰ ਬਰਬਾਦੀ ਦੇ ਰਾਹ ਦੇ ਉੱਤੇ ਜਾ ਰਹੀ ਹੈ, ਜਿਹਦੇ ਚੱਲਦੇ ਹੁਣ ਉਹਨਾਂ ਦੇ ਵੱਲੋਂ ਪੰਜਾਹ ਤੋਂ ਲੈ ਕੇ ਸੱਤਰ ਫੁੱਟ ਤੱਕ ਦਾ ਜਿਹੜਾ ਕਿ ਇਹ ਇੱਕ ਪੁਤਲਾ ਬਣਾਇਆ ਗਿਆ, ਜੋ ਕਿ ਚਿੱਟੇ ਦੇ ਨਸ਼ੇ ਦਾ ਪੁਤਲਾ ਹੈ। ਰਾਵਣ ਦੇ ਪੁਤਲੇ ਦੀ ਅਤੇ ਰਾਵਣ ਦੀਆਂ ਮੁੱਛਾਂ ਪੱਚੀ ਫੁੱਟ ਲੰਬੀਆਂ ਬਣਾਈਆਂ ਗਈਆਂ ਨੇ। ਦੂਜੇ ਪਾਸੇ ਸੱਠ ਸੱਤਰ ਦੀ ਉਚਾਈ ਤੇ ਵਿਖਾਇਆ ਜਾਵੇਗਾ। ਇਸ ਦੇ ਚੱਲਦੇ ਤੁਹਾਨੂੰ ਦੱਸ ਦਈਏ ਕਿ ਅਛਾਈ ਤੇ ਬੁਰਾਈ ਦੀ ਜਿੱਤ ਦੁਸ਼ਹਿਰਾ ਇਸ ਵਾਰ ਦੋ ਅਕਤੂਬਰ ਨੂੰ ਪੂਰੇ ਭਾਰਤ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਬਠਿੰਡਾ ਦੇ ਵਿੱਚ ਪਰਸਰਾਮ ਨਗਰ ਵਿਖੇ ਅਨੋਖੇ ਢੰਗ ਦੇ ਨਾਲ ਮਨਾਇਆ ਜਾਵੇਗਾ। ਦੁਸ਼ਹਿਰੇ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੇ ਨੇ, ਆਓ ਦੇਖਦੇ ਹਾਂ।
ਪਿਛਲੇ ਪੰਤਾਲੀ ਸਾਲਾਂ ਤੋਂ ਮਨਾ ਰਹੇ ਹਾਂ, ਹਰ ਵਾਰੀ ਅਨੋਖਾ ਹੀ ਹੁੰਦਾ ਤੇ ਐਤਕੀ ਇੱਕ ਹੋਰ ਹੀ ਅਨੋਖੇ ਢੰਗ ਦੇ ਨਾਲ ਮੇਨ ਰੋਡ ਪਰਸਰਾਮ ਨਗਰ ਉਨੱਤੀ ਨੰਬਰ ਗਲੀ ਦੇ ਨੇੜੇ ਬੈਕ ਸਾਈਡ ਤੇ ਸ਼ਾਂਤੀ ਹਸਪੀਟਲ ਦੀ ਬੈਕ ਸਾਈਡ ਤੇ ਡੁੱਬੇ ਕਲੋਨੀ ਦੇ ਅੰਦਰ ਮਨਾਇਆ ਜਾ ਰਿਹਾ। ਜਿੱਥੇ ਵੀ ਲੋਕ ਆਉਣਗੇ ਉਹਨਾਂ ਨੂੰ ਐਰੋ ਦੇ ਨਿਸ਼ਾਨ ਨਜ਼ਰ ਆਉਣਗੇ। ਹਰ ਗਲੀ ਹਰ ਸੜਕ ਤੇ ਬਕਾਇਦਾ ਐਰੋ ਦੇ ਨਿਸ਼ਾਨ ਵੱਡੀਆਂ ਵੱਡੀਆਂ ਫਲੈਕਸਾਂ ਦੇ ਨਾਲ ਲੱਗੇ ਹੋਣਗੇ, ਗੇਟ ਲੱਗੇ ਹੋਣਗੇ। ਉੱਥੇ ਪਹੁੰਚਣ ਲਈ ਉੱਥੇ ਚਾਰ ਪੁਤਲੇ ਬਣਾਏ ਗਏ। ਰਾਵਣ ਤੇ ਕੁੰਭਕਰਨ ਤੋਂ ਇਲਾਵਾ ਇੱਕ ਪੁਤਲੇ ਦਾ ਜਿਹੜਾ ਨਾਮ ਦੱਸੂਗਾ ਉਹਨੂੰ ਇਕਵੰਜਾ ਸੌ ਰੁਪਏ ਇਨਾਮ ਦਿੱਤਾ ਜਾਊਗਾ। ਇੱਕ ਪੁਤਲਾ ਚਿੱਟੇ ਦਾ ਬਣਾਇਆ ਗਿਆ ਜਿਹੜਾ ਪਚਵੰਜਾ ਪਚਵੰਜਾ ਫੁੱਟ ਦੇ ਪੁਤਲੇ ਆ, ਜਿਹੜੀਆਂ ਇਹਨਾਂ ਦੀਆਂ ਮੁੱਛਾਂ ਵੀਹ ਵੀਹ ਫੁੱਟ ਦੀਆਂ ਲੰਮੀਆਂ, ਪੱਚੀ ਪੱਚੀ ਫੁੱਟ ਦੀਆਂ ਲੰਮੀਆਂ ਮੁੱਛਾਂ, ਤੇ ਇਹਨਾਂ ਦੇ ਹੱਥ ਦੇ ਅੰਦਰ ਵੀ ਜਾਂ ਇਹਨਾਂ ਦੀਆਂ ਮੁੱਛਾਂ ਦੇ ਆਲੇ ਦੁਆਲੇ ਵੀ ਬੁੱਤ ਖੜੇ ਕੀਤੇ ਜਾਣਗੇ। ਇਹਨਾਂ ਦੇ ਉੱਤੇ ਵੀ ਬੁੱਤ ਦੇ ਉੱਤੇ ਬੁੱਤ ਖੜੇ ਕੀਤੇ ਜਾਣਗੇ। ਪਹਿਲੀ ਵਾਰੀ ਹੋ ਰਿਹਾ ਵੀ ਉਸ ਗਰਾਊਂਡ 'ਤੇ ਦਿਖਾ ਰਿਹਾ। ਅਸਤਬਾਜ਼ੀ ਦਾ ਜਿਹੜਾ ਨਜ਼ਾਰਾ ਉਸ ਗਰਾਊਂਡ 'ਚ ਦੇਖਣ ਵਾਲਾ ਹੋਊਗਾ। ਪੰਜ ਮੁਖੀ ਬਾਲਾ ਜੀ ਮਹਾਰਾਜ ਉਸ ਗਰਾਊਂਡ ਦੇ ਅੰਦਰ ਪਹਿਲੀ ਵਾਰੀ ਦਿਖਾ ਰਿਹਾ। ਚਾਰੋਂ ਦਿਸ਼ਾਵਾਂ 'ਚੋਂ ਪੰਜ ਹਨੂੰਮਾਨ ਜੀ ਆਉਣਗੇ ਤੇ ਪੰਜ ਮੁਖੀ ਮੂਰਤੀ ਉੱਥੇ ਸਥਾਪਿਤ ਹੋਏਗੀ।
ਜੀ, ਇਸ ਤੋਂ ਇਲਾਵਾ ਹੋਰ ਕੀ ਹੈ ਜੀ ਖਾਸ?
ਇਸ ਤੋਂ ਇਲਾਵਾ ਅਸਤਬਾਜ਼ੀ ਦਾ ਜਿਹੜਾ ਉੱਥੇ ਨਜ਼ਾਰਾ ਦੇਖਣ ਵਾਲਾ ਹੋਊਗਾ। ਦਰਖਤ ਲਾਏ ਜਾ ਰਹੇ ਆ ਰੰਗੀਨ, ਜਦੋਂ ਉਹਨੂੰ ਅਗਨੀ ਲਾਵਾਂਗੇ ਤਾਂ ਗਰਾਊਂਡ ਦੇ ਵਿੱਚ ਜਿਹੜੇ ਰੰਗ ਹੈ ਅੱਡ ਅੱਡ ਬਦਲਣਗੇ। ਦੋ ਵਾਰੀ ਫਲਾਈਂਗ ਹਿੰਦੁਸਤਾਨ ਦਾ ਆਸਮਾਨ ਦੇ ਅੰਦਰ ਅਸਤਬਾਜ਼ੀ ਰਾਹੀਂ ਦਿਖਾਇਆ ਜਾ ਰਿਹਾ, ਪਹਿਲੀ ਵਾਰੀ ਹੋ ਰਿਹਾ।
ਜੀ।
ਤੇ ਜਿਹੜਾ ਪੈਂ ਪੈਂਤੀ ਜਾਂ ਚਾਲੀ ਮਿੰਟ ਦਾ ਜਿਹੜਾ ਟਾਈਮ ਹੈ ਅਗਨੀ ਦਹਨ ਤੋਂ ਪਹਿਲਾਂ, ਉਹ ਤੁਸੀਂ ਮੰਨ ਕੇ ਚੱਲੋ ਵੀ ਉਹ ਲਗਾਤਾਰ ਇਸ ਏਰੀਏ 'ਚ ਕਿਸੇ ਵੀ ਸ਼ਹਿਰ ਦੇ ਖੁੰਝੇ 'ਚ ਤੁਸੀਂ ਪੱਚੀ ਤੀਹ ਕਿਲੋਮੀਟਰ ਏਰੀਏ 'ਚ ਖੜ੍ਹ ਜਾਓਗੇ, ਤੁਹਾਨੂੰ ਇਹ ਏਰੀਏ ਦਾ ਜਿਹੜਾ ਰੰਗ ਹੈ ਅੱਡ ਅੱਡ ਬਦਲਦਾ ਨਜ਼ਰ ਆਊਗਾ, ਗ੍ਰੀਨ, ਯੈਲੋ, ਪੀਲਾ ਜਾਂ ਆਸਮਾਨ ਆਸਮਾਨ ਹੀ ਤੁਹਾਨੂੰ ਅੱਡ ਨਜ਼ਰ।
ਆਸਮਾਨ ਦੇ ਵਿੱਚ।
ਜਿਹੜੇ ਉੱਥੇ ਖੜ੍ਹੇ ਉਹ ਤਾਂ ਲੌਕਿਕ ਨਜ਼ਾਰਾ ਹੈਗਾ ਹੀ ਹੈਗਾ, ਜਿਹੜੇ ਦੂਰ ਖੜ੍ਹੇ ਉਹਨਾਂ ਨੂੰ ਵੀ ਦੇਖਣ 'ਚ ਨਜ਼ਰ ਆਊਗਾ।
ਜੀ ਜੀ।
ਕਿਸੇ ਵੀ ਉੱਚੇ ਚੁਬਾਰੇ 'ਤੇ ਖੜ੍ਹ ਕੇ ਤੁਸੀਂ ਦੇਖ ਸਕਦੇ ਹੋ, ਕਿਤੇ ਵੀ ਖੜ੍ਹ ਕੇ।
ਅੱਛਾ।
ਉੱਥੇ ਹੁਣ ਤੋਂ ਹੀ ਐਡਵਾਂਸ ਬੁਕਿੰਗ ਲੋਕਾਂ ਦੀ ਸ਼ੁਰੂ ਹੋ ਗਈ ਹੈ, ਬੜੇ ਫੋਨ ਆ ਰਹੇ ਕਿਉਂਕਿ ਉੱਥੇ ਬੈਠਣ ਲਈ ਸਾਰਾ ਇੰਤਜ਼ਾਮ ਕੀਤਾ ਗਿਆ, ਚਾਹ ਪਾਣੀ ਦਾ ਇੰਤਜ਼ਾਮ, ਜਿਹੜੇ ਕੋਈ ਮੇਨ ਬੰਦੇ ਆਉਂਦੇ ਉਹਨਾਂ ਲਈ ਵੀ ਉੱਥੇ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਸਾਰਿਆਂ ਲਈ।
ਤੇ ਉੱਥੇ ਆ ਕੇ ਆਪਦਾ ਦੁਸਹਿਰੇ ਦਾ ਆਨੰਦ ਮਨਾਓ ਤੇ ਬਿਨਾਂ ਰੋਲੇ ਤੋਂ। ਜਿਹੜਾ ਚਿੱਟੇ ਦਾ ਪੁਤਲਾ ਉਹ ਇੱਕ ਲੋਕਾਂ ਨੂੰ ਪ੍ਰੇਰਿਤ ਕਰਨ ਲਈ ਬਣਾਇਆ ਗਿਆ, ਜਿਹਦੇ ਅੰਦਰ ਸਾਰੀ ਸਰੀਰ 'ਚ ਸਰਿੰਜਾਂ ਲੱਗਣਗੀਆਂ ਤੇ ਖੂਨ ਟਪ ਟਪ ਕਰਦਾ ਹੋਇਆ ਦਿਖਾਇਆ ਜਾਊਗਾ, ਤਾਂ ਜੇ ਲੋਕਾਂ ਜਿਹੜੇ ਨਸ਼ਾ ਕਰ ਰਹੇ ਉਹਨਾਂ ਨੂੰ ਇਹ ਪ੍ਰੇਰਿਤ ਹੋਵੇ ਵੀ ਸਾਡੇ ਸਰੀਰ ਐਂ ਗਲ ਰਹੇ ਆ।
ਹੂੰ
ਉਹਦੇ ਕਰਕੇ ਪਹਿਲੇ ਵਾਰੀ ਇੱਕ ਚੰਗਾ ਮੈਸੇਜ ਲੋਕਾਂ ਨੂੰ ਦੇ- ਦੇਣ ਦੀ ਕੋਸ਼ਿਸ਼ ਕੀਤੀ ਜਾਵੇ।
ਜੀ। ਅੱਛਾ, ਇਸ ਤੋਂ ਇਲਾਵਾ ਕੋਈ ਯੁੱਧ ਵੀ ਦਿਖਾਇਆ ਜਾਊਗਾ ਜੀ?
ਹਾਂ, ਯੁੱਧ ਰਾਵਣ ਤੇ ਕੁੰਭਕਰਨ, ਰਾਵਣ ਤੇ ਸੀ ਰਾਮ ਤੇ ਸੀਤਾ, ਰਾਵਣ ਤੇ ਰਾਵਣ ਦਾ ਯੁੱਧ ਜਿਹੜਾ ਕਰੇਨਾ ਨਾਲ ਉਸ ਗਰਾਊਂਡ ਦੇ ਅੰਦਰ ਦਿਖਾਇਆ ਜਾਊ।
ਕਿੰਨੀ ਕੁ ਉਚਾਈ ਹੋਊਗੀ ਉਹਦੀ ਜੀ?
ਉਹਦੇ ਤਾਂ ਪਚਵੰਜਾ ਫੁੱਟ ਤੋਂ ਉੱਤੇ ਚੜ੍ਹ ਜਾਂਦਾ, ਬੁੱਤਾਂ ਤੋਂ ਉੱਤੋਂ ਜਾ ਕੇ ਲੜਾਈ ਹੋਊ ਉੱਪਰ ਚੜ੍ਹ ਕੇ।
ਉਹ ਲੜਾਈ ਹੋਊਗੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਕੋਈ ਤੁਸੀਂ ਮ- ਮਿਸਾਈਲ ਵੀ ਕੋਈ ਤਿਆਰ ਕੀਤੀ ਹੈ ਜਿਹੜੀ?
ਹਾਂ, ਮਜੈਲਾਂ ਨਾਲ ਇਹਨਾਂ ਨੂੰ ਉਡਾਇਆ ਜਾਊਗਾ, ਮਜੈਲਾਂ ਤਿਆਰ ਹੋ ਚੁੱਕੀਆਂ ਮਜੈਲਾਂ।
ਉਹ ਕੀ ਕੰਮ ਕਰਨਗੇ ਮਿਸਾਈਲਾਂ ਜੀ?
ਉਹ ਥੱਲੋਂ ਬਕਾਇਦਾ ਅਸਤਬਾਜੀ ਨਾਲ ਉਹ ਉਹਨੂੰ ਥੱਲੇ ਅਗਨੀ ਲਾਈ ਜਾਊਗੀ, ਸਿੱਧਾ ਜਾ ਕੇ ਛਾਤੀ ਤੇ ਵਾਰ ਕਰੂਗਾ। ਜਦੋਂ ਛਾਤੀ ਤੇ ਵਾਰ ਹੋਊਗਾ, ਬਕਾਇਦਾ ਇੱਕ ਚੱਕਰ ਘੁੰਮੂਗਾ ਪਹਿਲਾਂ, ਚੱਕਰ ਘੁੰਮਣ ਤੋਂ ਬਾਅਦ ਹੌਲੀ ਹੌਲੀ ਅੱਗ ਲੱਗੂ।
ਜੀ। ਅੱਛਾ, ਹੁਣ ਕੁੱਲ ਮਿਲਾ ਕੇ ਦੱਸ ਦਿਓ ਟੋਟਲ ਪੁਤਲੇ ਕਿੰਨੇ ਹੈ ਜੀ?
ਚਾਰ ਪੁਤਲੇ ਪਚਵੰਜਾ ਪਚਵੰਜਾ ਫੁੱਟ ਦੇ, ਰਾਵਣ ਕੁੰਭਕਰਨ, ਇੱਕ ਜਿਹੜਾ ਚਿੱਟੇ ਦਾ ਬੁੱਤ ਬਣਾਇਆ, ਇੱਕ ਦਾ ਅਸੀਂ ਨਾਮ ਸਸਪੈਂਸ ਰੱਖਿਆ ਵੀ ਜਿਹੜਾ ਨਾਮ ਦੱਸੂ, ਕਿਉਂਕਿ ਇੱਕ ਲੱਖ ਪੁੱਤ ਸਵਾ ਲੱਖ ਨਾਤੀ ਸੀ ਰਾਵਣ ਦੇ, ਉਹਨਾਂ 'ਚ ਕੁਐਸਚਨ ਕਰਾਂਗੇ, ਜਿਹੜਾ ਦੱਸੂਗਾ ਇਕਵੰਜਾ ਸੌ ਰੁਪਏ ਲੈ ਜਾਊ।
ਕਿਹੜੇ ਕਿਹੜੇ ਹੈ ਜੀ? ਇਕਵੰਜਾ ਸੌ ਰੁਪਇਆ ਕੈਸ਼ ਇਨਾਮ ਹੈ ਜੀ?
ਨਾਲ ਦੇ ਨਾਲ ਹੀ, ਨਾਲ ਦੇ ਨਾਲ ਉਸੇ ਵੇਲੇ ਨਾ।
ਜਿ ਜਿਸੇ ਦੱਸਤਾ ਜਿੰਨੇ ਤੇ ਜਿਹਨੇ ਨਾ ਦੱਸਿਆ ਫਿਰ ਉਹ ਪੈਸਾ ਕਿੱਥੇ ਜਾਂਦਾ ਹੈ?
ਪਰ ਅੱਜ ਤੱਕ ਕੋਈ ਦੱਸ ਨਹੀਂ ਸਕਿਆ। ਮੈਂ ਬੜੇ ਵਾਰੀ ਦੱਸ।
ਜਿਹੜਾ ਜਿਹੜਾ ਨਹੀਂ ਦੱਸਦਾ ਪੈਸਾ ਫਿਰ ਤੁਸੀਂ ਉਹ
ਹਾਂਜੀ, ਪੈਸਾ ਕਾਹਦਾ, ਜਦੋਂ ਦੱਸਿਆ ਹੀ ਨਹੀਂ ਤਾਂ ਗੱਲ ਖਤਮ ਹੋ ਗਈ।
ਠੀਕ, ਉਹ ਤੁਹਾਡੇ ਕੋਲ ਹੀ ਰਹਿੰਦਾ ਹੈ।
ਉਹ ਫਿਰ ਉਹ ਤਾਂ ਧਾਰਮਿਕ ਕੰਮ ਹੈ, ਉਹ ਤਾਂ ਅਸੀਂ ਲੋਕਾਂ ਤੋਂ ਜਵਾਕ ਜਿਹੜੇ ਅੱਜ ਕੱਲ੍ਹ ਦੇ ਪੜ੍ਹਨਾ ਚਾਹੁੰਦੇ ਉਹਨਾਂ ਨੂੰ ਦੇਖਣਾ ਚਾਹੁੰਦੇ ਵੀ ਰਮਾਇਣ ਬਾਰੇ ਉਹਨਾਂ ਨੂੰ ਗਿਆਨ ਕਿੰਨਾ ਕੁ, ਉਹ ਤਾਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਕੀ ਤੁਹਾਨੂੰ ਰਮਾਇਣ ਦਾ ਕਿੰਨਾ ਕੁ ਗਿਆਨ।
ਹੂੰ ਜੀ। ਅੱਛਾ, ਇਸ ਤੋਂ ਇਲਾਵਾ ਪ੍ਰਧਾਨ ਜੀ ਕੋਈ ਇਹਦੇ ਅਹ, ਕੋਈ ਸਪੈਸ਼ਲ ਤੁਸੀਂ ਤੁਸੀਂ ਪਟਾਕੇ ਵੀ ਮੰਗਾ ਰੱਖੇ ਜੀ ਕੋਈ ਇਸ ਤੋਂ ਬਾਅਦ ਸਪੈਸ਼ਲ ਹੈ ਕੋਈ?
ਹਾਂ, ਮੈਂ ਦੱਸ ਤਾਂ ਰਿਹਾ ਵੀ ਜਿਹੜੇ ਪਟਾਕੇ ਆ ਤਾਂ ਤੁਹਾਨੂੰ ਕਿਸੇ ਵੀ ਬਠਿੰਡੇ ਦੇ ਤੀਹ ਕਿਲੋਮੀਟਰ ਏਰੀਆ ਖੜ੍ਹ ਕੇ ਤੁਸੀਂ ਦੇਖ ਲਓ, ਉੱਥੇ ਜਿਹੜੀਆਂ ਵੱਡੀਆਂ ਵੱਡੀਆਂ ਪੇਟੀਆਂ ਨੂੰ ਅੱਗ ਲੱਗੂਗੀ, ਤੀਹ ਤੀਹ ਮਿੰਟ ਲਗਾਤਾਰ ਚੱਲੀ ਜਾਣਾ ਸਾਹ, ਉੱਥੇ ਜਿਹੜਾ ਉਹ ਏਰੀਆ ਸਾਹ ਨਹੀਂ ਲੈਣਾ ਉਸਨੇ, ਪੌਣਾ ਘੰਟਾ ਲਗਾਤਾਰ ਬਿਨਾਂ ਸਾਹ ਲਏ ਤੋਂ, ਚਾਹੇ ਉੱਥੇ ਹਜ਼ਾਰ ਬੰਦਾ ਚਲਾਈ ਜਾਵੇ, ਉਸ ਤੋਂ ਬਾਅਦ ਸਾਹ ਨਹੀਂ ਲੈ ਸਕਦਾ।
ਹਾਂ। ਅੱਛਾ, ਉਹ ਪ੍ਰਦੂਸ਼ਣ ਰਹਿਤ ਹੋਊਗੀ, ਗ੍ਰੀਨ।
ਗ੍ਰੀਨ ਗ੍ਰੀਨ
ਅੱਛਾ, ਫਿਰ ਇਹ ਕਿੱਥੋਂ ਸਪੈਸ਼ਲ ਮੰਗੇ, ਬਠਿੰਡੇ ਤੋਂ ਤਾਂ ਨਹੀਂ ਨੇ?
ਇਹ ਸਪੈਸ਼ਲ ਸ਼ਿਵਾ ਕਾਸ਼ੀ ਤੋਂ ਹੀ, ਬਠਿੰਡੇ ਬਠਿੰਡੇ ਤਾਂ ਮਿਲਦੀਆਂ ਸ਼ਿਵਾ ਕਾਸ਼ੀ।
ਸ਼ਿਵਾ ਕਾਸ਼ੀ। ਅੱਛਾ ਜੀ। ਤੇ ਫਿਰ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਹੋਰ ਤੁਸੀਂ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਜਿਹੜੀ ਪਰੰਪਰਾ ਬਣੀ ਆਈ ਹੈ ਦੁਸਹਿਰੇ ਤੇ, ਕਿਤੇ ਵੀ ਚਾਹੇ ਦੁਸਹਿਰਾ ਹੋ ਰਿਹਾ, ਉੱਥੇ ਸ਼ਾਂਤੀਪੂਰਵਕ ਆ ਕੇ ਆਪਦਾ ਦੇਖਣ, ਆਨੰਦ ਮਾਣਨ। ਤੇ ਉੱਥੇ ਝੂਲੇ ਝਾਲੇ ਵੀ ਲਾਏ ਜਾ ਰਹੇ ਸਾਡੇ ਕੋਲ ਤਾਂ, ਉੱਥੇ ਬੱਚਿਆਂ ਦੇ ਲਈ ਸੈਲਫੀ ਪੁਆਇੰਟ ਵੀ ਲਾਏ ਜਾ ਰਹੇ ਆ, ਬਹੁਤ ਸਿਸਟਮ ਤਿਆਰ ਕੀਤਾ ਜਾ ਰਿਹਾ।
ਜੀ।
ਬਟ ਕਿਉਂਕਿ ਪੱਚੀ ਤੀਹ ਕਿੱਲੇ ਜਗ੍ਹਾ ਉਹ ਜਿੱਥੇ ਅਸੀਂ ਕਰਦੇ ਹਾਂ, ਬਹੁਤ ਖੁੱਲ੍ਹਾ ਖੁੱਲ੍ਹੀ ਜਗ੍ਹਾ ਤੇ ਆਰਾਮ ਨਾਲ ਆਪਦਾ ਇੰਜੋਏ ਕਰਨ, ਬਿਨਾਂ ਖੱਲੜ ਤੋਂ, ਬਿਨਾਂ ਕਿਸੇ ਰੋਲੇ ਰੱਪੇ ਤੋਂ, ਧਾਰਮਿਕ ਆਸਥਾ ਨੂੰ ਰੱਖਦੇ ਹੋਏ ਉਵੇਂ ਸ਼ਾਂਤੀਪੂਰਵਕ ਹੋਣਾ ਚਾਹੀਦਾ ਸਾਰੇ।
ਹੂੰ ਜੀ ਜੀ। ਤੇ ਪ- ਪੁਲਿਸ ਪ੍ਰਸ਼ਾਸਨ ਦਾ ਬਠਿੰਡਾ
ਪ੍ਰਸ਼ਾਸਨ ਨੂੰ ਤਾਂ ਮੈਂ ਪਹਿਲਾਂ ਹੀ ਬੇਨਤੀ ਕਰ ਚੁੱਕਾ, ਮੈਂ ਤਾਂ ਦੋ ਤਿੰਨ ਮਹੀਨਿਆਂ ਦਾ ਪਹਿਲਾਂ ਹੀ ਲਿਖ ਕੇ ਦੇ ਦਿੰਦਾ ਹੁੰਦਾ, ਪਰ ਮੇਰੀ ਵੀ ਬੇਨਤੀ ਹੈ ਵੀ ਹਰ ਵਾਰੀ ਪ੍ਰਸ਼ਾਸਨ ਨੇ ਸਾਥ ਦਿੱਤਾ, ਐਤਕੀ ਵੀ ਉਮੀਦ ਹੈ ਮੈਡਮ ਜੀ ਕੋਲੋਂ, ਐਸ ਐਸ ਪੀ ਮੈਡਮ ਜੀ ਨੂੰ ਤੇ ਸਾਡੇ ਡੀ ਸੀ ਸਾਹਿਬ ਜਿਹੜੇ ਨਵੇਂ ਆਏ ਉਹਨਾਂ ਨੂੰ, ਤੇ ਉਹਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ, ਕਿਉਂਕਿ ਇੱਥੇ ਲੋਕ ਬਹੁਤ ਜ਼ਿਆਦਾ ਆਉਂਦੇ ਦੇਖਣ, ਕਿਉਂਕਿ ਨਵੀਆਂ ਚੀਜ਼ਾਂ ਹੁੰਦੀਆਂ ਨੇ, ਇਸ ਕਰਕੇ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ।
ਹੂੰ
ਵੈਸੇ ਅਸੀਂ ਆਪ ਦੇ ਕੰਨੀਓ ਜਿੰਨਾ ਵੀ ਹੋ ਸਕਦਾ ਸੇਫਟੀ ਵਗੈਰਾ ਰੱਖਦੇ ਹਾਂ, ਪਹਿਲਾਂ ਵੀ ਰੱਖਦੇ।
ਜੀ, ਤੇ ਆਪਣਾ ਚੀਫ ਗੈਸਟ ਕੌਣ ਹੈ ਜੀ?
ਚੀਫ ਗੈਸਟ ਤਾਂ ਅਜੇ ਕੋਈ ਫਾਈਨਲ ਨਹੀਂ ਹੈ। ਚੀਫ ਗੈਸਟ ਤਾਂ ਸਾਰੇ ਹੀ ਹੁੰਦੇ ਜੀ, ਜਿਹੜੇ ਵੀ ਚੀਫ ਗੈਸਟ, ਆਪਾਂ ਕਦੇ ਸਪੈਸ਼ਲ ਬੁਲਾਇਆ ਨਹੀਂ ਕਦੇ ਵੀ, ਸਾਰੇ ਚੀਫ ਗੈਸਟ।
ਹੂੰ ਨਹੀਂ, ਅਸੀਂ ਦੇਖਿਆ ਤੁਹਾਡੇ ਕਈ ਫਿਲਮ ਸਟਾਰ ਵੀ ਆਉਂਦੇ ਵਿੱਚ, ਕਈ ਵੀ ਦੇਖਿਆ ਤੁਸੀਂ ਦੱਸਿਆ ਨੇ।
ਨਹੀਂ, ਉਹ ਆਏ ਆ ਪਹਿਲਾਂ ਫਿਲਮੀ ਸਟਾਰ ਆਏ, ਉਹ ਆਪਣੀ ਮਰਜ਼ੀ ਨਾਲ ਆਏ ਵੀ ਦੇਖੋ ਕੁਆਲਿਟੀ ਹੈ ਵੀ, ਉਹ ਦੁਸਹਿਰਾ ਦੇਖਣ ਲਈ ਆਏ ਵੀ ਇੱਕ ਬਠਿੰਡੇ ਦਾ ਦੁਸਹਿਰਾ ਦੇਖਣਾ ਤਾਂ ਕਿਹੜਾ ਦੇਖਣਾ, ਉਹ ਕਹਿੰਦੇ ਯਾਰ ਉਹ ਸਭ ਤੋਂ ਬੈਸਟ ਹੈ।
ਹੂੰ
ਉਹ ਵੀ ਤੁਹਾਡੇ ਪੱਤਰਕਾਰ ਵੀਰ ਹੀ ਲੈ ਕੇ ਆਉਂਦੇ ਜਦੋਂ ਲੈ ਕੇ ਆਉਂਦੇ, ਕਿਉਂਕਿ ਜਿੱਥੇ ਨਵੀਂ ਚੀਜ਼ ਹੋਵੇ ਉੱਥੇ ਹੀ ਲੋਕ ਦੇਖਣ ਆਉਂਦੇ।
ਹੂੰ ਹੂੰ ਹੂੰ।
ਤੇ ਤੁਹਾਡੇ ਚੈਨਲ ਰਾਹੀਂ ਮੇਰੇ ਸਾਰੇ ਪੱਤਰਕਾਰਾਂ ਨੂੰ ਵੀ ਬੇਨਤੀ ਹੈ ਕਿ ਪਰਿਵਾਰ ਸਮੇਤ ਉੱਥੇ ਆਓ ਯਾਰ, ਚਾਹ ਪਾਣੀ ਦਾ ਸਾਨੂੰ ਵੀ ਮੌਕਾ ਦਿਓ, ਤੁਹਾਡੇ ਪਰਿਵਾਰ ਦੀ ਅਸੀਂ ਸੇਵਾ ਕਰ ਸਕੀਏ ਤੇ ਬਹਿ ਕੇ ਆਪਣੇ ਕੁਰਸੀਆਂ ਤੇ ਆਨੰਦ ਮਾਣੋ, ਦੁਸਹਿਰੇ ਦਾ ਪੂਰਾ ਆਨੰਦ ਮਾਣੋ, ਆਤਿਸ਼ਬਾਜ਼ੀ ਚਲਾਓ, ਨਜ਼ਾਰਾ।
ਸੋ ਦੱਸ ਦਈਏ ਕਿ ਰਾਵਣ ਦੇ ਪੁਤਲੇ ਵੀ ਬਣਾਏ ਜਾ ਰਹੇ ਨੇ। ਦੂਜੇ ਪਾਸੇ ਇਸ ਵਾਰ ਸਭ ਤੋਂ ਵੱਧ ਜਿਹੜੇ ਕਿ ਨਸ਼ਿਆਂ ਦੇ ਖਿਲਾਫ ਇਸ ਵਾਰ ਆਵਾਜ਼ ਬੁਲੰਦ ਕਰਦੇ ਹੋਏ ਪੁਤਲੇ ਬਣਾਏ ਜਾ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।